Sarbjit sangrurvi ਦੀ ਰਚਨਾ। ਕੁਝ ਭਟਕਿਆ ਨੂੰ ਵੀ ਹੈ ਸਿੱਧੇ ਰਾਹੇ ਪਾਉਂਦੀ, ਬੀਤੇ ਸਮੇਂ ਦੀ ਕਹਾਣੀ ਬਣ ਜਾਂਦੀ। ਬੀਤੇ ਸਮੇਂ ਦੀ ਬਾਤ ਸੰਗਰੂਰਵੀ ਕਹਾਣੀ ਬਣ ਜਾਂਦੀ। ਕੁਝ ਭਟਕਿਆ ਨੂੰ ਵੀ ਹੈ ਸਿੱਧੇ ਰਾਹੇ ਪਾਉਂਦੀ, ਬੀਤੇ ਸਮੇਂ ਦੀ ਬਾਤ ਸੰਗਰੂਰਵੀ ਕਹਾਣੀ ਬਣ ਜਾਂਦੀ। ਕਰੇ ਕੋਈ ਨਿੰਦਿਆ ਨਾ ਇਹ ਬੁਰਾ ਮਨਾਉਂਦੀ, ਬੀਤੇ ਸਮੇਂ ਦੀ ਬਾਤ ਸੰਗਰੂਰਵੀ ਕਹਾਣੀ ਬਣ ਜਾਂਦੀ, ਬੀਤੇ ਸਮੇਂ ਦੀ ਬਾਤ।